ਹਾਂਜੀ ਵੀ ਦੋਸਤੋ, ਹੋਰ ਕੀ ਹਾਲ ਚਾਲ? ਆਪਣੀ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਰੇਹ ਚੱਕਦੇ ਸੀ ਖੇਤ, ਰੂੜੀ ਦੀ ਰੇਹ ਪਾਉਂਦੇ ਸੀ। ਉਹ ਖੜਾ ਆਪਣਾ ਝੋਟਾ, ਡੱਬ ਵਾਲਿਓਂ ਆਪਾਂ ਮੁੱਲ ਲਈ ਆ। ਕਈ ਰੇਟ ਆ, 1200 ਵੀ ਆ, 1500 ਵੀ ਆ। ਆਹ ਰੂੜੀ ਆਪਾਂ 1200 ਨੂੰ ਚੱਕੀ ਆ ਬਾਈ ਟਰਾਲੀ। ਤੇ ਇੱਕ ਟਰੈਕਟਰ ਆਪਣਾ ਗਿਆ ਤੇ ਇੱਕ ਆ ਖੜਾ। ਹੋਰ ਬਾਈ ਕੀ ਹਾਲ ਆ? ਕਦੋਂ ਲੈ ਲਿਆ ਸੀ ਲੋਡਰ ਆਪਾਂ? ਇਹ ਬਾਈ ਹੁਣ ਭਰੂਗਾ ਆਪਣਾ, ਉਹ ਆਪਣਾ ਵਾਲਾ ਖੜਾ ਝੋਟਾ ਉਧਰ ਆ। ਇਹ ਨਵਾਂ ਨਵਾਂ ਲੱਗਿਆ ਬਾਈ। ਇੱਕ ਇਧਰ ਆ ਡੱਬ ਵਾਲਾ ਮੁੰਡਾ। ਤੇ ਮਤਲਬ ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਕਲਿੱਪਾਂ। ਚੜਾਉਣ ਨੂੰ ਫਿਰਦਾ, ਦੇਖ ਲਾ। ਬਣੇ ਰਹੋ ਵਲੌਗ ਦੇ ਨਾਲ ਮੁੰਡਿਓ, ਤੇ ਆਪਣੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਮਿਲਦੇ ਤੁਹਾਨੂੰ ਆਪਾਂ ਹੋਰ ਕਲਿੱਪਾਂ ਲਾਵਾਂਗੇ, ਟਾਈਮ ਲੱਗਿਆ ਜ਼ਰੂਰ। ਭਰਦਾ ਭਰ ਲੈ ਵੀ ਮਿੱਤਰਾ, ਕਹਿੰਦਾ ਮੁੰਡਾ ਭਰਦਾ, ਕਹਿੰਦਾ ਡਰਾਈਵਰ ਚਾਹ ਪੀ ਜਾਂਦਾ ਸੀਗਾ, ਕਹਿੰਦਾ ਮੈਂ ਭਰ ਕੇ ਦੇਖਦਾ। ਹਜੇ ਮੁੰਡੇ ਨੂੰ ਵੱਲ ਘੱਟ ਆ ਥੋੜਾ ਜਿਹਾ। ਉਹ ਵੀਰੇ, ਉਹ ਵੀਰੇ, ਉਹਨੂੰ ਔਕੜੂ ਕਰ ਮਾੜਾ ਜਿਹਾ, ਔਕੜੂ ਕਰ, ਫੇਰ ਭਰੂਗਾ ਉਹ। ਹਜੇ ਡਰਾਈਵਰ ਸਾਡਾ ਕੱਚਾ, ਡਰਾਈਵਰ ਸਾਡਾ ਕੱਚਾ, ਬਾਹਲਾ ਭਰ ਲਿਆ। ਹਾਂ ਵੀ ਡਰਾਈਵਰ ਸਾਹਿਬ, ਤੁਹਾਨੂੰ ਆਉਂਦਾ ਪਰ ਉਹਨਾਂ ਫਿਰ
ਓਏ 10 ਨੰਬਰ ਦੀ ਚਾਬੀ ਹੈਗੀ?
ਪਤਾ ਨਹੀਂ ਯਾਰ, ਦੇਖ ਲੈ ਬਾਈ। ਹਾਂ ਬਾਈ, ਬਲੌਗ ਬਣਾ ਰਹੇ ਆਪਾਂ, ਬਲੌਗ। ਆਹ ਦੇਖੋ ਬਾਈ, ਕਿੱਡਾ ਭੈੜਾ ਭਰਿਆ ਲੋਡਰ ਬਾਈ ਨੇ ਸਾਡੇ ਨੇ, ਦੇਖੋ। ਉਹ ਬਾਈ ਤੂੰ ਰੈਸਟ ਕਰ, ਸਾਡਾ ਬੰਦਾ ਆਪ ਹੀ ਭਰ ਲੂਗਾ, ਤੂੰ ਰੈਸਟ ਕਰ।
ਚੱਲ ਭਰੀ ਚੱਲ, ਭਰੀ ਚੱਲ, ਕੀ ਹੁੰਦਾ?
ਲੈ ਵੀ ਹੁਣ ਸਾਡਾ ਇੱਕ ਡਰਾਈਵਰ ਨੇ ਤਾਂ ਰੰਗ ਲਾਤੇ ਨੇ, ਹੁਣ ਦੂਜਾ ਡਰਾਈਵਰ ਆ ਗਿਆ, ਦੇਖਦੇ ਆ ਰੰਗ ਲਾਊਗਾ ਤੇ ਨਹੀਂ ਲਾਉਂਦਾ। ਹੈਂ, ਇਹ ਬੰਦਾ ਫੇਰ ਵੀ ਹੰਢਿਆ ਵਰਤਾ ਬਾਈ, ਇਹ ਹਜੇ ਨਵੀਂ ਜਨਰੇਸ਼ਨ ਚ ਆ ਮੁੰਡਾ, ਇੰਨਾ ਕੰਮ ਨਹੀਂ ਕਰਦੇ। ਇਹਨੇ ਕੰਮ ਬਹੁਤ ਕਰਿਆ ਬੰਦੇ ਨੇ, ਇਹਨੂੰ ਬਹੁਤ ਸਾਲ ਹੋ ਗਏ। ਹੈਂ, ਇਹ ਵੀ ਮੈਨੂੰ ਤਾਂ ਲੱਗਦਾ ਡਰੀ ਜੇ ਜਾਂਦਾ, ਮਾਰੂਗਾ ਟਰਾਲੀ ਵੀ ਬਗਾਨੀ ਆ। ਮਤਲਬ ਚੱਲ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਲਾਵਾਂ ਹੋਰ ਕਲਿੱਪਾਂ। ਲੈ ਬਈ ਆ ਦੇ।
ਭਰਦਾ ਸੀ ਹਨਾ ਹਰਪ੍ਰੀਤ ਵੀ।
ਉਹ ਭਰੀ ਜਾਂਦਾ ਸੀਗਾ ਹੈਂਡਲ, ਉਹ ਚਲਾਈ ਜਾਂਦਾ ਸੀ, ਉਹ ਤਾਂ ਤੋਰੀ ਜਾਂਦਾ ਸੀ।
ਇਹ ਮਤਲਬ ਐਂ ਘੱਟ ਹੁੰਦਾ ਯਾਰ ਹਨਾ।
ਲਓ ਵੀ ਮਿੱਤਰੋ, ਬਣੇ ਰਹੋ ਵਲੌਗ ਦੇ ਨਾਲ, ਲਾਵਾਂਗੇ ਤੁਹਾਨੂੰ ਕਲਿੱਪਾਂ। ਲੈ ਵੀ ਬੰਦਾ ਸਾਡਾ ਕਹਿੰਦਾ ਵੀਡੀਓ ਬਣਾ ਮੇਰੀ।
ਉਹ ਦੱਬ ਦੇ ਮਾੜੀ ਜੀ, ਦੱਬ ਲਾ ਨੂੰ ਮਾੜੀ ਜੀ।
ਸਾਰਾ ਕੁਝ ਦੱਬ ਦੁੱਬ ਕੇ ਪੂਰੀ ਭਰਦਾ ਦੇਖ, ਸਟੰਟ ਕਰਾਉਂਦਾ ਪੂਰੇ, ਬਣਿਆ ਹੋਇਆ ਬਾਈ ਇਹਦੇ।
ਆ ਕਿੱਥੇ ਦੋ ਦਿਨ ਡਲੇ ਜੇ ਕੱਢ ਕੇ।
ਬਾਈ ਜੀ ਆਪਾਂ ਰੂੜੀ ਲਈਏ ਤੇ ਡਲੇ ਲਈਏ, ਪਹਿਲਾਂ ਮੈਨੂੰ ਐਂ ਦੱਸੋ। ਹੈ ਓਏ ਬਾਈ, ਰੂੜੀ ਲਈਏ ਤੇ ਡਲੇ ਲਈਏ, ਦੱਸ ਦੋ ਯਾਰ।
ਬਾਈ 5 ਰੁਪਏ ਇੱਟਾਂ ਕੌਣ ਦਿੰਦਾ ਟਰਾਲੀ ਡਲੇ? 5 ਤੋਂ ਹੀ 7 ਰੁਪਏ ਹੁੰਦੇ ਹੁਣ।
ਇੱਕ ਡਲਾ ਛੱਡ ਹੀ ਗਿਆ ਬਾਈ ਯਾਰ ਤੂੰ। ਬੱਬੀ ਹੁਣ ਕਹਿ ਦੀ ਉਹ ਕਿੱਕਰਾਂ ਥੱਲੇ ਵਗ ਜੂਗਾ ਓਏ। ਵੀ ਦੋਸਤੋ ਇੱਧਰ ਆਪਣਾ ਮਿੱਤਰ ਪਿਆਰਾ ਵਰਮੀ ਸ਼ੇਕ ਬਣਾ ਰਿਹਾ, ਕਿਉਂਕਿ ਇਹਨੇ ਗੇੜੇ ਵਾਹਵਾ ਲਾ ਦੇਣਾ ਸੁਬਾਹ ਦਾ ਵਿਚਾਰਾ ਗੇੜੇ ਲਾਈ।
ਬਾਈ ਮੈਂ ਬਣਾ ਕੇ ਦਿੰਦਾ ਤੁਹਾਨੂੰ।
ਹਾਂ ਥੱਕ ਗਿਆ ਵਿਚਾਰਾ। ਬਈ ਇਹਨੇ ਕਿੰਨੇ ਗੇੜੇ ਲਾ ਦੇ ਤੜਕੇ ਜਿਹੜਾ ਵਰਮੀ ਸ਼ੇਕ? ਤਿੰਨ। ਦੇਖ ਲਓ ਬਈ 4 ਵਜਣ ਵਾਲੇ ਤੜਕੇ 9 ਵਜੇ ਦੇ ਲੱਗਿਆ ਤੇ ਤਿੰਨ ਗੇੜੇ ਲਾਏ ਆ। ਹਾਂ ਭਾਈ ਕਿਵੇਂ ਤੂੰ ਇਕੱਠਾ ਜਿਹਾ ਹੋਈ ਜਾਂਦਾ, ਕੀ ਹੋ ਗਿਆ ਤੈਨੂੰ?
ਹੋਣਾ ਤਾਂ ਕੀ ਹੈ, ਤੈਨੂੰ ਨਹੀਂ ਮੈਂ ਲਾਇਆ ਕਿ।
ਆਹ ਦੇਖੋ ਬਈ ਰੇਹ ਪਾਉਣ ਦੇ ਨਤੀਜੇ। ਆਹ ਖੜਾ ਟਰਾਲੀ ਕੱਢ ਕੇ ਦੇ ਬਾਈ ਦੇਖ।
ਮੈਨੂੰ ਇਹਦੀ ਨਹੀਂ ਸਮਝ ਆਉਂਦੀ ਯਾਰ, ਆਹ ਨਾ ਕਹੀ ਲੈ ਕੇ ਉਧਰੋਂ ਇੱਧਰ ਆ ਜਾਂਦਾ, ਇੱਧਰੋਂ ਉੱਧਰ ਵਗ ਜਾਂਦਾ। ਤੂੰ ਕਹੀ ਉੱਥੇ ਹੀ ਧਰਿਆ ਕਰ।
ਕਈ ਤਾਪਦੀ ਹੈ ਤੈਨੂੰ ਆਹੀ ਤਾਂ ਪਤਾ। ਉਹ ਦੇਖੋ ਬਾਈ ਮੈਂ ਥੋੜੇ ਜਿਹੇ ਗੇੜੇ ਲਾਏ ਆ।
ਨਹੀਂ ਕਈ ਪਤਾ ਕਿਵੇਂ ਇਹ ਨਾ ਕਿੱਲੀ ਜਦੋਂ ਕੁੱਟ ਕੇ ਲੈ ਕੇ ਨਾ ਸਾਫ਼ ਹੋ ਜਾਂਦੀ ਏ।
ਫੇਰ ਉਹਨੇ ਨਾਲ ਤੁਰੀ ਜਾਂਦੀ ਹੈ, ਡਿੱਗ ਜਾਂਦੀ ਨੂੰ ਪਤਾ ਲੱਗ ਗਿਆ ਬਾਈ ਬਹੁਤ ਜ਼ਿਆਦਾ ਉੱਠੀ ਮੈਂ।
ਲਓ ਵੀ ਮਿੱਤਰੋ ਵਰਮੀ ਸ਼ੇਕ ਬਣਾਉਣਾ ਤੋਂ ਬਾਅਦ ਦਿਖਾਉਣੇ ਆ ਤੁਹਾਨੂੰ ਕੋਈ ਲਾਈਕ ਕਲਿੱਪ।
ਉਹਦੇ ਨਾਲ ਇਹਦਾ ਕਿਹੜਾ ਭਾਰ ਲੱਗਦਾ।
ਤੇ ਇੱਧਰ ਵੀ ਪਾਤੀ ਰਹੇ ਮੁੰਡਿਆਂ ਨੇ, ਤੇ ਇੱਧਰ ਬਾਈ ਰੀਸੋ ਰੀਸ ਪਾਈ ਜੀ।
ਕਹਿੰਦਾ ਇਹ ਕਿਵੇਂ ਤੁਰਿਆ ਫਿਰਦਾ, ਮੈਂ ਤਾਂ ਉਹਨੂੰ ਦੇਖਣਾ।
ਉਧਰ ਟਰੈਕਟਰ ਵੀ ਘੁਮਾਇਆ ਪਹਿਲਾਂ।
ਹਾਂ ਟਰੈਕਟਰ ਵੀ ਘੁਮਾਇਆ, ਉਹ ਕਲਿੱਪ ਯਾਰ ਉਦੋਂ ਚੱਕੀ ਨਹੀਂ, ਥੋੜ੍ਹਾ ਭੁੱਲ ਗਏ। ਉਹ ਆਪਣੇ ਪੇਜ 'ਤੇ ਆਊਗੀ, ਸਕੋਰਪੀਓ ਵਾਲਾ ਪੇਜ ਆਪਣਾ ਮਿੱਤਰੋ, ਉਹ ਵੀ ਫੋਲੋ ਕਰ ਲਓ ਇੰਸਟਾ 'ਤੇ ਜਾ ਕੇ, ਠੀਕ ਆ।
ਪਾਣੀ ਬਹੁਤ ਆ ਬਈ ਹੁਣ।
ਬਣੇ ਰਹੋ ਆਪਣੇ ਵਲੋਗ। ਦੇਖੋ ਬਾਈ ਇੱਧਰ ਕਿਵੇਂ ਜਾਂਦੇ ਆਗੜ ਪਿੱਛੜ। ਹੁਣ ਕਹਿੰਦੇ ਚਾਅ ਹੀ ਬਹੁਤ ਆ ਵੀ ਰੇਹ ਅਸੀਂ ਪਾਤੀ, ਐ ਨਹੀਂ ਵੀ ਹੌਲੀ ਤੋਰ ਲੋ। ਦੇਖ ਮਿੱਤਰੋ ਦੇਖੋ ਇੱਧਰ ਕਹਿੰਦੇ ਆਪਾਂ ਅੱਜ ਸੁਬਾਹ ਲੱਗੇ ਸੀਗੇ ਤੇ ਆਪਾਂ ਵਾਹਣ 'ਚ ਪਾਤੀਆਂ ਜੀ 3 ਕਿੱਲੇ ਉਹ ਤੇ 2 ਕਿੱਲੇ ਆਹਾ, ਤੇ ਹਨੇਰਾ ਹੀ ਹੋ ਗਿਆ। ਆਪਾਂ ਪਾਤੀਆਂ ਬਈ 23-24 ਟਰਾਲੀਆਂ ਪਾਤੀਆਂ, ਦੋ ਟਰੈਕਟਰ ਦੋ ਟਰਾਲੀਆਂ ਹੋਰ ਆਉਣਗੀਆਂ। ਤੇ ਮਿੱਤਰੋ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ। ਆਪਣਾ ਇੱਥੇ ਹੁਣ ਦਾ ਐਂਡ ਹੀ ਆ ਵਲੌਗ ਦਾ, ਟਾਈਮ ਵਾਹਵਾ ਹੋ ਗਿਆ ਤੇ ਚੱਲਦੇ ਆਂ ਘਰ ਨੂੰ। ਤੇ ਬਣੇ ਰਹੋ ਵਲੌਗ ਦੇ ਨਾਲ। ਪਹਿਲਾਂ ਆਪਾਂ ਅੱਜ ਗੁਰਦੁਆਰੇ 10ਵੀਂ ਸੀਗੀ, ਉੱਥੇ ਜਾ ਕੇ ਆਏ ਸੀਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਡੱਬ ਵਾਲੀ ਕੰਮ ਸੀ ਇੱਕ, ਉਹ ਕਰਕੇ ਤੇ ਫਿਰ ਆਪਾਂ ਇੱਧਰ ਆ ਗਏ ਸੀਗੇ। ਤੇ ਹੁਣ ਆਪਾਂ ਚੱਲਦੇ ਆਂ ਘਰੇ ਬਈ ਥੋੜ੍ਹੇ ਟਾਈਮ ਤੱਕ ਆਹ ਟਰਾਲੀ ਲਾ ਕੇ। ਹੁਣ ਆਪਾਂ ਅਗਲੇ ਵਲੌਗ 'ਚ ਮਿਲਾਂਗੇ। ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ, ਠੀਕ ਹੈ।